ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਣਬੀਰ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੱਜਣ ਵਾਲਾ ਮੱਲ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੱਜਣ ਵਾਲਾ ਮੱਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਦਮੀ ਪਾਰਟੀ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਝੰਡਾ ਸਾਈਡ ਤੇ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਦਾ ਭਗੌੜੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਦਾ ਭਗੌੜੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਹਰ ਮੁਰਦਿਆਂ ਦੇ ਲੱਗਦੇ ਨੇ, ਹੁਣ ਮੁਰਦਿਆਂ ਦੇ ਨਹੀਂ ਪੱਥਰ। ਤੁਸੀਂ ਕਿਹੜਾ ਮੁਰਦਾ ਹੈ ਉਹ ਦੱਸੋ। ਐਮਐਲਏ ਸਾਹਿਬ, ਜਵਾਬ ਦੇ ਕੇ ਜਾਓ ਵੀ ਤੁਸੀਂ ਕਿਸਾਨਾਂ ਦੇ ਨਾਲ ਜੇ ਕਿਸਾਨਾਂ ਤੋਂ ਪਾਸੇ ਜੇ।
ਯਾਰ, ਹੱਥ ਲਾਇਆ ਕੀ ਇੱਥੇ ਦੱਸਣਾ ਵੀ ਆਹ ਇੱਟ ਲਾਈ ਏ।
ਖਨੌਰੀ ਦੇ ਸ਼ੰਭੂ ਬਾਰਡਰ ਦਾ ਤਸ਼ੱਦਦ ਕੀਤਾ ਤੁਸੀਂ, ਸ਼ੰਭੂ ਬਾਰਡਰ ਤੇ ਧਰਨਾ ਲਾਉਣ ਜਾ ਰਹੇ ਤੁਸੀਂ, ਕਿਸਾਨਾਂ ਆਗੂਆਂ ਨੂੰ ਗ੍ਰਿਫਤਾਰ ਕਰਾਇਆ। ਇਹ ਕੇਸ ਮੁਰਦੇ ਦਾ ਲਾਇਆ ਜਾਂ ਨੀਂਹ ਪੱਥਰ ਹੈ, ਸਾਨੂੰ ਦੱਸ ਦਿਓ। ਤੁਹਾਡਾ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਵੀ ਜਿਹੜੇ ਨੀਂਹ ਪੱਥਰ ਲੱਗਦੇ ਨੇ, ਜਿਹੜੀਆਂ ਸਲੇਟਾਂ ਲੱਗਦੀਆਂ, ਉਹ ਮੁਰਦਿਆਂ ਦੀਆਂ ਲੱਗਦੀਆਂ ਨੇ।
ਨਾਲੇ ਇੱਥੇ ਲਾਇਆ ਕੀ ਦੱਸਣਾ ਵੀ ਆਹ ਇੱਟ ਲਾਈ ਇੱਥੇ, ਆਹ ਚੀਜ਼ ਲਾਈ ਹੈ, ਦੱਸੋ।
ਇੱਥੇ ਲਾਇਆ ਵੀ ਕੀ, ਉਹ ਵੀ ਤੁਸੀਂ ਦੱਸ ਦਿਓ।
ਕੋਈ ਕਮਰਾ ਪਾ ਕੇ ਵੀ ਉਦਘਾਟਨ ਕਰਦੇ, ਫਿਰ ਵੀ ਗੱਲ ਵੱਖਰੀ।
ਝੂਠੀਆਂ ਤਾੜੀਆਂ ਨਾਲ ਗੱਲ ਨਹੀਂ ਬਣਨੀ, ਇਹ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣੇ ਜੇ।
ਬੋਰੀ ਸੀਮਟ ਦੀ ਲਾ ਕੇ ਤੇ ਉਦਘਾਟਨ ਕਰਨ ਦਾ ਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਫਿਰੋਜ਼ਪੁਰ ਜ਼ੋਨ ਬਾਬਾ ਰਾਮ ਲਾਲ ਹਾਰਫ ਕੇ ਇੱਥੇ ਸਾਰੇ ਜਿਹੜੇ ਆਗੂ ਸਾਹਿਬਾਨ ਔਰ ਵਰਕਰ ਜਿਹੜੇ ਪਹੁੰਚੇ ਨੇ। ਅੱਜ ਰਣਬੀਰ ਸਿੰਘ ਭੁੱਲਰ ਜਿਹੜਾ ਹੈ ਪਿੰਡ ਬੱਗੇ ਵਾਲੇ ਇੱਕ ਸਕੂਲ ਦਾ ਉਦਘਾਟਨ ਕਰਨ ਵਾਸਤੇ ਆਇਆ ਹੈ। ਪਹਿਲੀਆਂ ਸਰਕਾਰਾਂ ਚਾਹੇ ਬੁਰੀਆਂ ਹੀ ਨੇ, ਉਹ ਵੀ ਅਸੀਂ ਉਹਨਾਂ ਨੂੰ ਕੋਈ ਚੰਗੀਆਂ ਨਹੀਂ ਸਮਝਦੇ, ਪਰ ਇਹ ਉਹਨਾਂ ਨਾਲੋਂ ਵੀ ਚਾਰ ਗੁਣਾ ਅੱਗੇ ਟੱਪ ਕੇ ਅੱਜ ਇਹਨਾਂ ਨੇ ਰਿਪੇਅਰ ਦਾ ਵੀ ਜਿਹੜਾ ਉਹ ਉਦਘਾਟਨ ਦਾ ਨੀਂਹ ਪੱਥਰ ਇੱਥੇ ਰੱਖਿਆ। ਔਰ ਭਗਵੰਤ ਮਾਨ ਸਾਹਿਬ ਜਿਹੜੇ ਬੜੇ ਪਹਿਲੀਆਂ ਸਰਕਾਰਾਂ ਦੇ ਟਾਈਮ ਤੇ ਬਹੁਤ ਜ਼ੋਰਦਾਰ ਰੌਲਾ ਪਾਉਂਦੇ ਸੀ ਕਿ ਨੀਂਹ ਪੱਥਰ ਜਿਹੜੇ ਨੇ ਉਹ ਮੁਰਦਿਆਂ ਦੇ ਰੱਖੇ ਜਾਂਦੇ ਨੇ, ਨੀਂਹ ਪੱਥਰ ਜਿਹੜੇ ਨੇ ਕੰਮਾਂ ਦੇ ਨਹੀਂ ਰੱਖੇ ਜਾਂਦੇ। ਅੱਜ ਅਸੀਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਨੀਂਹ ਪੱਥਰ ਰੱਖਿਆ ਇਹ ਮੁਰਦਿਆਂ ਦਾ? ਅੱਜ ਤੁਹਾਡਾ ਉੱਤੇ ਨਾਂ ਲਿਖਿਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਨੇ, ਰਣਬੀਰ ਸਿੰਘ ਭੁੱਲਰ ਇੱਥੋਂ ਦੇ ਐਮਐਲਏ ਨੇ, ਕੀ ਇਹ ਤਿੰਨੇ ਮੁਰਦੇ ਨੇ? ਇਹ ਅਸੀਂ ਪੁੱਛਣਾ ਚਾਹੁੰਦੇ ਹਾਂ ਇਹਨੂੰ ਵੀ ਇਹ ਮੁਰਦਿਆਂ ਦੇ ਪੱਥਰ ਤੁਸੀਂ ਹੁਣ ਲਾਉਣੇ ਸ਼ੁਰੂ ਕਰ ਦਿੱਤੇ, ਤੁਸੀਂ ਆਪਣੀ ਜ਼ਬਾਨ ਤੋਂ ਕਿਉਂ ਮੁੱਕਰੇ? ਦੂਜੀ ਚੀਜ਼, ਵਾਹੀਆਂ ਫਸਲਾਂ ਦੀ ਐਮਐਸਪੀ ਗਰੰਟੀ ਕਾਨੂੰਨ ਭਗਵੰਤ ਮਾਨ ਸਾਹਿਬ ਕਹਿਣ ਵਾਲੇ ਜਿਹੜੀਆਂ ਅੱਜ ਆਪਣੀਆਂ ਗੱਲਾਂ ਤੋਂ ਮੁੱਕਰ ਗਏ। ਸ਼ੰਭੂ ਦੇ ਖਨੌਰੀ ਦੇ ਉੱਤੇ ਜੋ ਤਸ਼ੱਦਦ ਕੀਤਾ, ਟਰਾਲੀਆਂ ਚੋਰ ਕੀ ਚੋਰੀ ਕੀਤੀਆਂ ਇਹਨਾਂ ਨੇ, ਇਹਨਾਂ ਦੇ ਗੁੰਡਿਆਂ ਨੇ, ਔਰ ਉਹਨਾਂ ਦਾ ਜਿਹੜਾ ਸ਼ੰਭੂ ਬਾਰਡਰ ਤੇ ਹਿਸਾਬ ਕਿਤਾਬ ਲੈਣ ਵਾਸਤੇ ਜਾ ਰਹੇ, ਉਸ ਦਿਨ ਵੀ ਇਹਨਾਂ ਨੇ ਆਗੂ ਜਿਹੜੇ ਗ੍ਰਿਫਤਾਰ ਕਰਾਏ। ਅੱਜ ਸਵਾਲ ਪੁੱਛਣ ਵਾਸਤੇ ਇੱਥੇ ਆਏ ਹਾਂ। ਚੱਲਦੇ ਨੇ ਸਾਡੇ ਵੀ ਸਾਡਾ ਖਨੌਰੀ ਦੇ ਸ਼ੰਭੂ ਬਾਰਡਰ ਦੇ ਉੱਤੋਂ ਮੋਰਚਾ ਕਿਉਂ ਉਠਾਇਆ? ਚਾਲੀ ਤੀਹ ਤੋਂ ਚਾਲੀ ਟਰਾਲੀਆਂ ਜਿਹੜੀਆਂ ਕਿਸਾਨਾਂ ਦੀਆਂ ਉਹ ਚੋਰੀ ਹੋਈਆਂ ਨੇ, ਉਹ ਕਿਹਨੇ ਕਰਵਾਈਆਂ? ਕਰੋੜਾਂ ਰੁਪਏ ਦਾ ਸਮਾਨ ਜਿਹੜਾ ਉੱਥੋਂ ਚੋਰੀ ਹੋਇਆ, ਉਹ ਕਿਹਨੇ ਕਰਵਾਇਆ? ਉਹਨਾਂ ਦੇ ਸਵਾਲ ਪੁੱਛਣ ਵਾਸਤੇ ਆਪਾਂ ਇੱਥੇ ਐਮਐਲਏ ਸਾਹਿਬ ਨੂੰ ਆਏ ਹਾਂ ਔਰ ਸਵਾਲਾਂ ਤੋਂ ਭੱਜਦੇ ਹੋਏ ਅੰਦਰ ਵੜ ਗਏ। ਹੁਣ ਗੱਡੀ ਵੀ ਅੰਦਰ ਲਾਈ ਹੈ ਵੀ ਬਾਹਰ ਨਾ ਆਈਏ, ਗੱਡੀ ਦੇ ਵਿੱਚ ਬੈਠ ਕੇ ਨਿਕਲ ਜੀਏ। ਇਸ ਤਰ੍ਹਾਂ ਕਿਸ ਕਿਸ ਪਿੰਡ ਦੇ ਵਿੱਚੋਂ ਭੱਜੋਗੇ? ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਤੁਹਾਨੂੰ ਪਿੰਡਾਂ 'ਚੋਂ ਸਵਾਲ ਪੁੱਛੇ ਜਾਣਗੇ। ਕੋਈ ਗੱਲ ਨਹੀਂ ਗੀ, ਰਹਿ ਗਿਆ ਤੁਹਾਡਾ ਸਾਲ ਡੇਢ। ਪਿੰਡਾਂ ਦੇ ਵਿੱਚ ਵੋਟਾਂ ਮੰਗਣ ਤੁਸੀਂ ਪਿੰਡਾਂ 'ਚ ਹੀ ਆਉਣਾ ਹੈ, ਪਰ ਪਿੰਡਾਂ ਦੇ ਵਿੱਚ ਆਪੋ ਆਪਣੇ ਨਵੇਂ ਸੂਟ ਦੋ ਦੋ ਸਵਾ ਕੇ ਲੈ ਕੇ ਆਇਓ ਨਾਲ, ਕਿਉਂਕਿ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਜਿਹੜਾ ਉਹ ਬਹੁਤ ਖਤਰਨਾਕ ਹੋਣ ਵਾਲਾ ਹੈ। ਔਰ ਇਹੀ ਸਵਾਲ ਤੁਹਾਨੂੰ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚੋਂ ਮਿਲਣਗੇ। ਸੋ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਇੱਥੇ ਸਾਡੇ ਆਗੂ ਸਾਹਿਬਾਨ ਪਹੁੰਚੇ ਨੇ, ਵਰਕਰ ਸਾਹਿਬਾਨ ਪਹੁੰਚੇ ਨੇ ਔਰ ਆਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਇੱਥੇ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।